ਇਹ ਐਕਸੀਡੈਂਟ ਹੋਣਾ ਟਰੰਪ ਦੀ ਐਡਮਿਨਿਸਟ੍ਰੇਸ਼ਨ ਤੋਂ ਆਉਣ ਤੋਂ ਥੋੜੇ ਦਿਨ ਬਾਅਦ ਹੀ ਇਹ ਹੈਪਨ ਹੋਇਆ। ਜੀ
ਸਤਾਹਠ ਲੋਕਾਂ ਦੀ ਜਾਨ ਚਲੇ ਗਈ ਹੈ। American Airline ਦੀ ਫਲਾਈਟ ਜੋ ਇਸ ਏਅਰਪੋਰਟ ਦੇ ਉੱਤੇ ਲੈਂਡ ਕਰਨ ਵਾਲੀ ਸੀ, ਜੋ ਵਾਸ਼ਿੰਗਟਨ ਡੀਸੀ ਦਾ ਏਅਰਪੋਰਟ ਹੈ, ਨੋਜ਼ ਟੂ ਨੋਜ਼ ਇਹ ਕ੍ਰੈਸ਼ ਹੋਇਆ ਹੈ, ਜਿਹਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਨੇ ਵਾਈਟ ਹਾਊਸ ਦੀ ਪ੍ਰੈਸ ਬਰੀਫਿੰਗ ਦੇ ਵਿੱਚ ਇਹ ਕਿਹਾ ਹੈ ਕਿ ਇਹ ਘਟਨਾ ਨੂੰ ਰੋਕਿਆ ਜਾ ਸਕਦਾ ਸੀਗਾ, ਕਿਉਂਕਿ ਜਦੋਂ ਆਹਮੋ ਸਾਹਮਣੇ ਆ ਰਹੇ ਸੀਗੇ, ਕੋਈ ਉਹਨਾਂ ਨੂੰ ਹਦਾਇਤ ਨਹੀਂ ਦਿੱਤੀ ਗਈ, ਕੋਈ ਉਹਨਾਂ ਨੂੰ ਇੰਸਟਰਕਸ਼ਨ ਨਹੀਂ ਦਿੱਤੀਆਂ ਗਈਆਂ ਕਿ ਉਹ ਹੈਲੀਕਾਪਟਰ ਨੂੰ ਨੀਚੇ ਕਰ ਲੈਂਦੇ ਜਾਂ ਬਿਲਕੁਲ ਇੱਕ ਪਾਸੇ ਟਰਨ ਕਰ ਲੈਂਦੇ।
ਹੂੰ
So this is very very unfortunate.
America ਵਰਗੀਆਂ ਕੰਟਰੀਆਂ ਦੇ ਉੱਤੇ ਐਵੀਏਸ਼ਨ ਦਾ ਇਹ ਹਾਲ ਹੈ ਤੇ ਦੂਜੀਆਂ ਕੰਟਰੀਆਂ ਦਾ, ਏਸ਼ੀਅਨ ਕੰਟਰੀਆਂ ਦਾ ਕੀ ਹਾਲ ਹੋਏਗਾ?
ਇਸ ਏਅਰਪੋਰਟ ਦੇ ਉੱਤੇ ਇਹ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਨੇ, ਇਹਨਾਂ ਦਾ ਪਹਿਲੋਂ ਕਿਉਂ ਨਹੀਂ ਧਿਆਨ ਕੀਤਾ ਗਿਆ?
ਇਹ ਰਿਵਰ ਦੇ ਵਿੱਚ ਡਿੱਗਿਆ, ਪਾਣੀ ਦੇ ਵਿੱਚ ਜਹਾਜ਼ ਡਿੱਗਿਆ, ਹੋ ਸਕਦਾ ਹੈ ਸੰਘਣੀ ਆਬਾਦੀ ਜਾਂ ਲੋਕੀ ਰਹਿੰਦੇ ਹੋਣ ਇੱਥੇ। ਬਿਲਕੁਲ ਦੋ ਚਾਰ ਮਾਈਲ ਦਾ ਫਰਕ ਸੀ, ਇੱਕ ਮਾਈਲ ਦਾ ਫਰਕ ਸੀ।
ਲੈਂਡ ਕਰਨਾ ਸੀ ਇਸ ਜਹਾਜ਼ ਨੇ, ਕੁਝ ਹੀ ਸੈਕਿੰਡ ਜੇ ਕਿਤੇ ਥੋੜਾ ਜਿਹਾ ਹੈਲੀਕਾਪਟਰ ਪਿੱਛੇ ਹੁੰਦਾ ਤੇ ਇਹ ਹਾਦਸਾ ਬਚ ਸਕਦਾ ਸੀ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਅੱਜ ਸਾਡੇ ਨਾਲ ਨੇ ਵਾਈਟ ਹਾਊਸ ਦੇ ਕੋਰਸਪੋਂਡੈਂਟ, ਜੋ ਵਾਈਟ ਹਾਊਸ ਵਾਸ਼ਿੰਗਟਨ ਡੀਸੀ ਦੀ ਚੱਪੇ ਚੱਪੇ ਤੋਂ ਵਾਕਫ ਨੇ। ਕੱਲ ਇੱਕ ਬਹੁਤ ਵੱਡਾ ਹੈਪਨ ਹੋਇਆ ਰਾਤ ਨੂੰ ਨੌਂ ਵਜੇ ਤੇ ਦਸ ਵਜੇ ਦੇ ਵਿੱਚ। ਸੁਖਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਐਕਸੀਡੈਂਟ ਹੋਣਾ? ਟਰੰਪ ਦੀ ਐਡਮਿਨਿਸਟ੍ਰੇਸ਼ਨ ਤੋਂ ਆਉਣ ਤੋਂ ਥੋੜੇ ਦਿਨ ਬਾਅਦ ਹੀ ਇਹ ਹੈਪਨ ਹੋਇਆ, ਕੀ ਕਹੋਗੇ ਤੇ ਕਿਸ ਚੀਜ਼ ਦੀ ਕਮੀ ਸੀ ਜੇ ਇਹ ਐਡਾ ਵੱਡਾ ਹੈਪਨ ਹੋਇਆ, ਇੰਨੀਆਂ ਜਾਨਾਂ ਲੋਸਟ ਹੋਈਆਂ?
ਵਰਿੰਦਰ ਜੀ, ਜਿਹੜਾ ਇਹ ਕ੍ਰੈਸ਼ ਆ, ਸਾਲ ਸ਼ੁਰੂ ਹੋਣ ਦੇ ਦੌਰਾਨ ਹੀ, ਖਾਸ ਕਰਕੇ ਪ੍ਰੈਜ਼ੀਡੈਂਟ ਟਰੰਪ ਦੇ ਟੇਕ ਓਵਰ ਕਰਨ ਦੇ ਤਕਰੀਬਨ ਤੁਸੀਂ ਕਹਿ ਸਕਦੇ ਹੋ ਪਹਿਲੇ ਮਹੀਨੇ ਦੇ ਵਿੱਚ ਹੀ ਇਹ ਜਿਹੜਾ ਕ੍ਰੈਸ਼ ਹੋਇਆ ਹੈ, ਬੜਾ ਹੀ ਅਨਫੋਰਚੂਨੇਟ ਆ।
ਹੂੰ ਜੀ
ਸਤਾਹਠ ਲੋਕਾਂ ਦੀ ਜਾਨ ਚਲੇ ਗਈ ਹੈ।
ਹੂੰ
American Airline ਦੀ ਫਲਾਈਟ ਜੋ ਇਸ ਏਅਰਪੋਰਟ ਦੇ ਉੱਤੇ ਲੈਂਡ ਕਰਨ ਵਾਲੀ ਸੀ, ਜੋ ਵਾਸ਼ਿੰਗਟਨ ਡੀਸੀ ਦਾ ਏਅਰਪੋਰਟ ਹੈ, ਖਾਸ ਕਰਕੇ ਡੀਸੀ ਦੇ ਵਾਈਟ ਹਾਊਸ ਤੋਂ ਕੁਝ ਮਿੰਟਾਂ ਦੀ ਇਹ ਸਿਰਫ ਦੂਰੀ ਤੇ ਹੈ, ਫਲੈ ਫਲਾਈਟ ਲੈਂਡ ਕਰਨੀ ਸੀ, ਪਰ ਉਸ ਤੋਂ ਪੈਂਟਾਗਨ ਤੋਂ ਜਿਹੜਾ ਸੈਨਿਕ ਹੈਲੀਕਾਪਟਰ ਸੀ, ਉਹ ਤਿੰਨ ਉਹਦੇ ਵਿੱਚ ਲੋਕ ਮੌਜੂਦ ਸੀ, ਉਹ ਉੱਡਿਆ ਤੇ ਬਿਲਕੁਲ ਨੋਜ਼ ਟੂ ਨੋਜ਼ ਇਹ ਕ੍ਰੈਸ਼ ਹੋਇਆ ਹੈ, ਜਿਹਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਨੇ ਵਾਈਟ ਹਾਊਸ ਦੀ ਪ੍ਰੈਸ ਬਰੀਫਿੰਗ ਦੇ ਵਿੱਚ ਇਹ ਕਿਹਾ ਹੈ ਕਿ ਇਹ ਘਟਨਾ ਨੂੰ ਰੋਕਿਆ ਜਾ ਸਕਦਾ ਸੀਗਾ, ਕਿਉਂਕਿ ਜਦੋਂ ਆਹਮੋ ਸਾਹਮਣੇ ਆ ਰਹੇ ਸੀਗੇ, ਕੋਈ ਉਹਨਾਂ ਨੂੰ ਹਦਾਇਤ ਨਹੀਂ ਦਿੱਤੀ ਗਈ, ਕੋਈ ਉਹਨਾਂ ਨੂੰ ਇਨਸਟਰਕਸ਼ਨ ਨਹੀਂ ਦਿੱਤੀਆਂ ਗਈਆਂ ਕਿ ਉਹ ਹੈਲੀਕਾਪਟਰ ਨੂੰ ਨੀਚੇ ਕਰ ਲੈਂਦੇ ਜਾਂ ਬਿਲਕੁਲ ਇੱਕ ਪਾਸੇ ਟਰਨ ਕਰ ਲੈਂਦੇ।
ਹੂੰ ਬਿਲਕੁਲ ਹੂੰ ਹੂੰ ਜੀ ਹੂੰ
So this is very very unfortunate ਘਟਨਾ।
ਅਮਰੀਕਾ ਵਰਗੀਆਂ ਕੰਟਰੀਆਂ ਦੇ ਉੱਤੇ ਐਵੀਏਸ਼ਨ ਦਾ ਇਹ ਹਾਲ ਹੈ ਤੇ ਦੂਜੀਆਂ ਕੰਟਰੀਆਂ ਦਾ, ਏਸ਼ੀਅਨ ਕੰਟਰੀਆਂ ਦਾ ਕੀ ਹਾਲ ਹੋਏਗਾ? ਇਸ ਨੂੰ ਕਿਸ ਤਰ੍ਹਾਂ ਮਜ਼ਬੂਤ ਬਣਾਇਆ ਜਾ ਸਕਦਾ ਇਸ ਤਰ੍ਹਾਂ ਦੇ ਐਕਸੀਡੈਂਟ ਹੋਰ ਨਾ ਹੋਣ? ਇਹਦੇ ਬਾਰੇ ਟਰੰਪ ਨੇ ਕੀ ਕਿਹਾ? ਅੱਜ ਵਾਈਟ ਹਾਊਸ ਦੇ ਵਿੱਚ ਵੀ ਤੁਸੀਂ ਬੈਠੇ ਹੋਏ ਸੀ ਬਰੀਫਿੰਗ ਦੇ ਵਿੱਚ।
ਪ੍ਰੈਜ਼ੀਡੈਂਟ ਟਰੰਪ ਨੇ ਤਾਂ ਇਹਦੇ ਬਾਰੇ ਗੱਲ ਕੀਤੀ ਹੈ ਕਿ ਉਹ ਇਹਨਾਂ ਕਾਨੂੰਨਾਂ ਦੇ ਵਿੱਚ ਕਾਫੀ ਵੱਡਾ ਸੁਧਾਰ ਕਰਨਾ ਚਾਹੁੰਦੇ ਨੇ, ਬਲਕਿ ਉਹਨਾਂ ਨੇ ਪਹਿਲਾਂ ਵੀ ਇਹਨਾਂ ਦੇ ਬਾਰੇ ਗੱਲ ਕੀਤੀ ਸੀ। ਔਰ ਜਿਹੜੇ ਐਵੀਏਸ਼ਨ ਜਾਂ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਦੇ ਸੈਕਟਰੀ ਨਵੇਂ ਬਣਾਏ ਗਏ ਨੇ, ਉਹਨਾਂ ਨੇ ਵੀ ਇਹਨੂੰ ਬੜਾ ਸੀਰੀਅਸਲੀ ਲਿਆ ਆ। ਔਰ ਖਾਸ ਕਰਕੇ ਜੇ ਇਸ ਏਅਰਪੋਰਟ ਨੂੰ ਦੇਖੀਏ ਤੇ ਇਸ ਏਅਰਪੋਰਟ ਦੇ ਉੱਤੇ ਟ੍ਰੈਫਿਕ ਜਿਹੜੀ ਆ ਉਹ ਬਹੁਤ ਜ਼ਿਆਦਾ ਵੀ ਆ, ਔਰ ਇਹਦੇ ਬਾਰੇ ਵੀ ਹੁਣ ਗੱਲ ਸ਼ੁਰੂ ਹੋ ਗਈ ਆ ਕਿ ਕੀ ਇਸ ਏਅਰਪੋਰਟ ਦੇ ਉੱਤੇ ਇਹ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਨੇ, ਇਹਨਾਂ ਦਾ ਪਹਿਲੋਂ ਕਿਉਂ ਨਹੀਂ ਧਿਆਨ ਕੀਤਾ ਗਿਆ? ਖਾਸ ਕਰਕੇ ਜਦੋਂ ਇੱਥੇ ਉਂਝ ਤਾਂ ਵਾਸ਼ਿੰਗਟਨ ਡੀਸੀ ਦੇ ਸਰਟਨ ਏਰੀਆ ਦੇ ਉੱਪਰ ਬਾਕੀ ਇਸ ਤਰ੍ਹਾਂ ਦੀਆਂ ਉਡਾਨਾਂ ਜਾਂ ਡਰੋਨ, ਇਹਨਾਂ ਚੀਜ਼ਾਂ ਦੀ ਪਹਿਲੋਂ ਹੀ ਪ੍ਰਤੀਬੰਧ ਲਾਏ ਗਏ ਨੇ, ਪਰ ਹੁਣ ਮਨੁੱਖੀ ਜਾਨਾਂ, ਸਤਾਹਠ ਜਾਨਾਂ ਜਾਣ ਤੋਂ ਬਾਅਦ ਇਹ ਡਿਬੇਟ ਸ਼ੁਰੂ ਹੋਈ ਆ, ਜਿਹੜੀ ਕਿ ਬੜੀ ਅਨਫੋਰਚੂਨੇਟ ਆ। ਜਿਵੇਂ ਤੁਸੀਂ ਕਿਹਾ ਕਿ ਅਮਰੀਕਾ ਵਰਗੇ ਦੇਸ਼ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਨੀਆਂ ਨੇ, ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਸਾਊਥ ਕੋਰੀਆ ਦੇ ਵਿੱਚ, ਕੁਝ ਹੋਰ ਥਾਵਾਂ ਦੇ ਉੱਤੇ ਅਜਿਹੀਆਂ ਘਟਨਾਵਾਂ ਵਾਪਰੀਆਂ।
ਜੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਾਨਾਂ ਬਚ ਸਕਦੀਆਂ ਸੀ? ਟਰੰਪ ਨੇ ਇਹਦੇ ਬਾਰੇ ਕੀ ਕਿਹਾ ਕਿ ਕਿਸ ਚੀਜ਼ ਦੀ ਕਮੀ ਸੀ ਕਿ ਇਹ ਇਹ ਰੈਸਕਿਊ ਪਲਾਨ ਨੂੰ ਹੋਰ ਸਟਰੋਂਗ ਕੀਤਾ ਜਾ ਸਕਦਾ ਸੀ?
ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇਹ ਪ੍ਰੈਜ਼ੀਡੈਂਟ ਟਰੰਪ ਨੇ ਵੀ ਕਿਹਾ ਆ ਕਿ ਜੇ ਇਹਨੂੰ ਪ੍ਰੋਪਰਲੀ ਜਦੋਂ ਵਿਜ਼ੂਅਲਸ ਕੀਤਾ ਜਾ ਰਹੇ ਸੀਗੇ, ਜਿਹੜੇ ਏਅਰਪੋਰਟ ਦੇ ਇਹਦੇ ਨਾਲ ਸੰਬੰਧਿਤ ਮਹਿਕਮੇ ਦੇ ਲੋਕ ਸੀ, ਉਹਨਾਂ ਨੇ ਇਮੀਡੀਏਟਲੀ ਹੈਲੀਕਾਪਟਰ ਨੂੰ ਕਿਸੇ ਪਾਸੇ ਮੁੜਨ ਦੀ ਕਿਉਂ ਨਹੀਂ ਗੱਲ ਕਹੀ? ਹੁਣ ਇਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਬਹੁਤ ਸਾਰੇ ਫੈਕਟਸ ਜਿਹੜੇ ਨੇ ਉਹ ਸਾਹਮਣੇ ਆਉਣਗੇ, ਜਿਸ ਤੋਂ ਬਾਅਦ ਇਹਦੇ ਬਾਰੇ ਹੋਰ ਪ੍ਰੀਕਾਸ਼ਨ ਲਏ ਜਾਣਗੇ। ਇਹ ਤਾਂ ਜ਼ਰੂਰ ਹੈਗਾ ਆ ਕਿ ਇਹਦੇ ਬਾਰੇ ਹੁਣ ਗੱਲ, ਇਹਦੇ ਵਿੱਚ ਸੁਧਾਰਾਂ ਦੀ ਗੱਲ ਸ਼ੁਰੂ ਹੋ ਗਈ।
ਇਹ ਰਿਵਰ ਦੇ ਵਿੱਚ ਡਿੱਗਿਆ, ਪਾਣੀ ਦੇ ਵਿੱਚ ਜਹਾਜ਼ ਡਿੱਗਿਆ, ਹੋ ਸਕਦਾ ਸੰਘਣੀ ਆਬਾਦੀ ਜਾਂ ਲੋਕੀ ਰਹਿੰਦੇ ਹੋਣ ਇੱਥੇ, ਬਿਲਕੁਲ ਦੋ ਚਾਰ ਮਾਈਲ ਦਾ ਫਰਕ ਸੀ, ਇੱਕ ਮਾਈਲ ਦਾ ਫਰਕ ਸੀ, ਉੱਥੇ ਵੀ ਡਿੱਗ ਸਕਦੀ, ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਇਸ ਵਾਸਤੇ ਅਮਰੀਕਾ ਨੂੰ ਕੀ ਸਿੱਖਣ ਨੂੰ ਮਿਲਿਆ ਤੇ ਕਿਸ ਚੀਜ਼ ਦੀਆਂ ਕਮੀਆਂ ਪੇਸ਼ੀਆਂ ਜਿਹੜੀਆਂ ਦੂਰ ਕਰਨਗੇ?
ਤੁਸੀਂ ਤੁਸੀਂ ਠੀਕ ਕਹਿ ਰਹੇ ਹੋ, ਤੁਸੀਂ ਠੀਕ ਕਹਿ ਰਹੇ ਹੋ। ਦੇਖੋ ਕਿ ਜੇ ਇਹਦੇ ਵਿੱਚ ਪਹਿਲੀ ਗੱਲ ਤਾਂ ਹੈਗੀ ਆ ਕਿ ਜਦੋਂ ਇਹਨਾਂ ਨੇ ਲੈਂਡ ਕਰਨਾ ਸੀ ਲੈਂਡ ਕਰਨਾ ਸੀ ਇਸ ਜਹਾਜ਼ ਨੇ, ਕੁਝ ਹੀ ਸੈਕਿੰਡ ਜੇ ਕਿਤੇ ਥੋੜਾ ਜਿਹਾ ਹੈਲੀਕਾਪਟਰ ਪਿੱਛੇ ਹੁੰਦਾ ਤੇ ਇਹ ਹਾਦਸਾ ਬਚ ਸਕਦਾ ਸੀ। ਦੂਜੀ ਗੱਲ ਹੈ ਕਿ ਇਸ ਹਾਦਸੇ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਆ, ਜੇ ਥੋੜਾ ਬਹੁਤਾ ਵੀ ਅੱਗੇ ਪਿੱਛੇ ਹੁੰਦਾ ਤੇ ਇਹਦੇ ਨਾਲ ਕਾਫੀ ਜ਼ਿਆਦਾ ਜਾਨਾਂ ਨੁਕਸਾਨ ਹੋਣਾ ਸੀ, ਕਿਉਂਕਿ ਜਿੱਥੇ ਇਹ ਦਰਿਆ ਜਿੱਥੇ ਡਿੱਗੇ ਨੇ ਇਹ ਜਹਾਜ਼ ਤੇ ਹੈਲੀਕਾਪਟਰ, ਉਹ ਬਹੁਤ ਨੈਰੋ ਹੋ ਜਾਂਦਾ ਹੈ ਉੱਥੇ ਦਰਿਆ ਦਾ ਵਹਾਅ ਜਿਹੜਾ, ਦੋਨਾਂ ਪਾਸੇ ਆਬਾਦੀ ਹੈ, ਉਹਦੇ ਵਿੱਚ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ।
ਜੀ
ਪਰ ਇਹਦੇ ਨਾਲ ਵੀ ਕੀ ਹੋਇਆ ਕਿ ਪਾਣੀ ਦੇ ਵਿੱਚ ਡਿੱਗਣ ਕਰਕੇ ਬਹੁਤ ਹੀ ਠੰਡ ਸੀ, ਪਾਣੀ ਵੀ ਇੱਥੋਂ ਦਾ ਗੰਧਲਾ ਸੀ ਤੇ ਬਚਾਅ ਕਾਰਜਾਂ ਦੇ ਵਿੱਚ ਵੀ ਬਹੁਤ ਮੁਸ਼ਕਲ ਆਈਆਂ।
ਇਸ ਨੂੰ ਕਿਸ ਤਰ੍ਹਾਂ ਠੀਕ ਕਰਨਗੇ ਆਉਣ ਵਾਲੇ ਟਾਈਮ ਦੇ ਵਿੱਚ? ਟਰੰਪ ਦੀ ਮੇਨ ਸਟ੍ਰੈਟਜੀ ਕੀ ਸੀ ਇਸ ਦੇ ਵਿੱਚ, ਜਿਹੜਾ ਇਸ ਹੈਪਨ ਨੂੰ ਦੇਖ ਕੇ, ਇਸ ਐਕਸੀਡੈਂਟ ਨੂੰ ਦੇਖ ਕੇ ਨਵੇਂ ਰੂਲ ਕਦੋਂ ਕਿਸ ਤਰ੍ਹਾਂ ਇਹਦੇ ਸ਼ੁਰੂ ਹੋਣਗੇ?
ਇਹਦੇ ਬਾਰੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹਦੇ ਬਾਰੇ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਸਟੇਟਮੈਂਟ ਆਈ ਹੈ, ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ। ਉਸ ਤੋਂ ਬਾਅਦ ਫਿਰ ਹੁਣ ਇਹਦੇ ਬਾਰੇ ਜਿਹੜੇ ਪ੍ਰੀਕਾਸ਼ਨ ਨੇ ਕੀ ਕੀ ਲੈਣੇ ਨੇ, ਇਹਨਾਂ ਦੇ ਬਾਰੇ ਡੈਫੀਨੇਟਲੀ ਕੁਛ ਨਾ ਕੁਛ ਵੱਡਾ ਐਕਸ਼ਨ ਹੋਵੇਗਾ।
ਦੇਖਦੇ ਰਹੋ ਅਮੇਜ਼ਿੰਗ ਟੀਵੀ। ਅਸੀਂ ਅੱਜ ਖੜੇ ਹੋਏ ਹਾਂ ਰੇਗਨ ਏਅਰਪੋਰਟ ਦੇ ਉੱਤੇ। ਵਾਸ਼ਿੰਗਟਨ ਡੀਸੀ ਦਾ ਰੇਗਨ ਏਅਰਪੋਰਟ ਆ, ਇਹ ਅਮਰੀਕਾ ਦੇ ਹਾਰਟ ਦੇ ਵਿੱਚ ਅਸੀਂ ਖੜੇ ਹੋਏ ਹਾਂ, ਜਿੱਥੋਂ ਅਮਰੀਕਨ ਪੋਲੀਟੀਸ਼ੀਅਨ, ਬਿਜ਼ਨਸਮੈਨ ਆਪਣੀਆਂ ਮੀਟਿੰਗਾਂ ਕਰਕੇ ਡੋਨਲਡ ਟਰੰਪ ਦੇ ਜੋ ਇਨੌਗਰੇਸ਼ਨ ਸੀ, ਜੋ ਸਹੁੰ ਚੁੱਕ ਸਮਾਗਮ ਸੀ, ਉਸ ਦੇ ਵਿੱਚ ਵੀ ਇੱਥੋਂ ਚੜ੍ਹੇ ਨੇ, ਉਤਰੇ ਨੇ। ਕਿ ਅਸੀਂ ਆਸ ਕਰਦੇ ਹਾਂ ਇਦਾਂ ਦੇ ਐਕਸੀਡੈਂਟ ਹੋਰ ਨਾ ਹੋਣ। ਦੇਖਦੇ ਰਹੋ ਅਮੇਜ਼ਿੰਗ ਟੀਵੀ, ਫਿਰ ਮਿਲਦੇ ਹਾਂ।